ਜਲੰਧਰ ਨੈਸ਼ਨਲ ਹਾਈਵੇ ਤੇ ਲਵਲੀ ਯੂਨੀਵਰਸਿਟੀ ਦੇ ਕੋਲ ਰਾਤ ਵੇਲੇ ਦੋ ਗੱਡੀਆਂ ਅਤੇ ਬਾਈਕ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ। ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਲਵਲੀ ਯੂਨੀਵਰਸਿਟੀ ਦਾ ਹੀ ਵਿਦਿਆਰਥੀ ਸੀ ਅਤੇ ਆਪਣੇ ਦੋਸਤ ਨਾਲ ਬਾਈਕ ਤੇ ਸਵਾਰ ਹੋ ਕੇ ਜਲੰਧਰ ਵੱਲ ਜਾ ਰਿਹਾ ਸੀ। ਰਸਤਾ ਵਿੱਚ ਦੋ ਗੱਡੀਆਂ ਦੀ ਟੱਕਰ ਵਿੱਚ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਈ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਬਲਜੀਤ ਰਾਮ ਨੇ ਦੱਸਿਆ ਕਿ ਉਹ ਆਪਣੀ ਰੂਟੀਨ ਦੀ ਤਰ੍ਹਾਂ ਗਸ਼ਤ ਕਰ ਰਹੇ ਸਨ। ਜਦੋਂ ਲਵਲੀ ਯੂਨੀਵਰਸਿਟੀ ਨੂੰ ਕ੍ਰਾਸ ਕਰਨ ਲੱਗੇ ਤਾਂ ਉੱਥੇ ਇੱਕ ਗੱਡੀ ਪਲਟੀ ਹੋਈ ਸੀ, ਜਿਸ ਵਿੱਚ ਪਤੀ ਪਤਨੀ ਸਮੇਤ ਬੱਚਾ ਸਵਾਰ ਸੀ, ਜਿਨ੍ਹਾਂ ਨੇ ਦੂਜੇ ਗੱਡੀ ਦੇ ਵਿੱਚ ਬਿਠਾ ਕੇ ਜਲੰਧਰ ਭੇਜ ਦਿੱਤਾ ਗਿਆ ਸੀ, ਜਿਸ ਵਜ੍ਹਾ ਨਾਲ ਟ੍ਰੈਫਿਕ ਕਾਫੀ ਸਲੋ ਹੋ ਗਿਆ ਸੀ। ਉਦੋਂ ਹੀ ਪਿੱਛੋਂ ਟ੍ਰੈਫਿਕ ਦੇ ਵਿੱਚ ਧੂੰਆਂ ਨਿਕਲਦਾ ਹੋਇਆ ਦਿਖਾਈ ਦਿੱਤਾ। ਜਦ ਪਿੱਛੇ ਜਾ ਕੇ ਚੈੱਕ ਕੀਤਾ ਤਾਂ ਗੱਡੀਆਂ ਦੇ ਟਕਰਾਉਣ ਦੇ ਨਾਲ ਅੱਗ ਲੱਗ ਚੁੱਕੀ ਸੀ। ਉਹਨਾਂ ਕਿਹਾ, ਹਾਦਸੇ ਵਿੱਚ ਗੰਭੀਰ ਰੂਪ ਨਾਲ ਜ਼ਖਮੀ ਤਿੰਨ ਲੋਕਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜੇ ਦੇ ਵਿੱਚ ਭੇਜ ਦਿੱਤਾ ਗਿਆ।
ਜੀ ਸਰ, ਕੀ ਵਾਕਿਆ ਹੋਇਆ ਜਿਹੜਾ ਅੱਜ ਮੇਨ ਹਾਈਵੇ ਉੱਤੇ ਦੋ ਗੱਡੀਆਂ ਆਪਸ ਵਿੱਚ ਟਕਰਾਉਣ ਕਰਕੇ ਅੱਗ ਲੱਗੀ, ਔਰ ਕੀ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਚਹੇੜੂ ਦੇ ਕਰੀਬ ਅੱਗ ਲੱਗੀ ਆ। ਉਸੇ ਵੇਲੇ ਅਸੀਂ 1 ਮਿੰਟ ਦੇ ਵਿੱਚ ਤੁਰ ਪਏ ਆ। ਜਦੋਂ ਇੱਥੇ ਆਏ ਆ ਤੇ ਟ੍ਰੈਫਿਕ ਜਾਮ ਸੀਗੀ ਤੇ ਲਾਟਾਂ ਨਿਕਲ ਰਹੀਆਂ ਸੀਗੀਆਂ, ਤੇ ਸਾਡੀ ਫਾਇਰ ਬ੍ਰਿਗੇਡ ਦੀ ਟੀਮ ਨੇ ਸਾਰਿਆਂ ਨੇ ਮਿਹਨਤ ਦੇ ਨਾਲ ਤੇ ਪਬਲਿਕ ਨੇ ਵੀ ਸਾਡੇ ਨਾਲ ਮਦਦ ਕੀਤੀ ਤੇ ਜਿਸ ਨਾਲ ਇਹ ਅੱਗ ਤੇ ਕਾਬੂ ਪਾਇਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਭਾਜੀ?
ਜੀ ਸਰ।
ਕਿੰਨੇ ਵਿਅਕਤੀ ਸੀ ਭਾਜੀ ਜਿਹੜੇ ਵਿੱਚ?
ਸਰ, ਇਹਦੇ ਬਾਰੇ ਨਹੀਂ ਸਾਨੂੰ ਕੁਝ ਵੀ ਪਤਾ। ਸਾਡੇ ਤੋਂ ਪਹਿਲਾਂ ਵਿਅਕਤੀ ਜਿਹੜੇ ਆ ਵਿੱਚੋਂ ਨਿਕਲ ਚੁੱਕੇ ਸੀਗੇ, ਚਾਹੇ ਕੋਈ ਸਹੀ ਆ, ਚਾਹੇ ਕੋਈ ਐਕਸੀਡੈਂਟ ਸੱਟ ਚੋਟ ਵਾਲਾ ਆ, ਨਿਕਲ ਚੁੱਕੇ ਸੀ।
ਠੀਕ ਹੈ ਸਰ, thank you ਜੀ। ਕੀ ਵਾਕਿਆ ਜਿਹੜਾ ਅੱਜ ਮੇਨ ਹਾਈਵੇ ਤੇ ਫਗਵਾੜਾ ਤੋਂ ਜਲੰਧਰ ਜਾਂਦੇ ਹੋਏ ਔਰ ਗੱਡੀਆਂ ਨੂੰ ਅੱਗ ਲੱਗੀ ਹੈ, ਤੇ ਕੀ ਵਾਕਿਆ ਕੀ ਹੋਇਆ ਭਾਜੀ?
ਅੱਛਾ, ਮੈਂ ਐਸਆਈ ਬਲਜੀਤ ਰਾਮ, ਐਸਐਸਐਫ ਫਗਵਾੜਾ। ਤੇ ਇਹ ਤੋਂ ਜਿੱਥੇ ਅੱਗ ਲੱਗੀ, ਇਹ ਤੋਂ ਮੂਹਰੇ ਗੱਡੀ ਇੱਕ ਪਲਟ ਗਈ ਕਾਰ, ਤੇ ਉਹ ਡਿਵਾਈਡਰ ਨਾਲ ਟਕਰਾਉਣ ਨਾਲ। ਜਿਵੇਂ ਟਕਰਾਉਣ ਨਾਲ ਅਸੀਂ ਕੁਦਰਤੀ ਗਸ਼ਤ ਤੇ ਜਾ ਰਹੇ ਸੀ ਜਾਂ ਦੇਖਿਆ, ਨਾਲੇ ਸਾਨੂੰ 112 ਤੋਂ ਕਾਲ ਆ ਗਈ ਵੀ ਜਾ ਕੇ ਦੇਖਿਓ। ਅਸੀਂ ਪਹਿਲਾਂ ਹੀ ਪਹੁੰਚ ਗਏ ਸੀ, ਕੁਦਰਤੀ ਲੰਘ ਰਹੇ ਸੀ ਗਸ਼ਤ ਤੇ। ਜਦੋਂ ਲੰਘ ਰਹੇ ਸੀ ਤਾਂ ਗੱਡੀ ਉਹ ਪਲਟੀ ਸੀ, ਉਹਦੇ ਵਿੱਚ ਇੱਕ ਜੈਂਟ ਸੀ, ਇੱਕ ਲੇਡੀ, ਇੱਕ ਬੱਚਾ। ਉਹਨਾਂ ਨੂੰ ਬਾਹਰ ਕੱਢ ਕੇ ਦੂਜੀ ਗੱਡੀ ਬਿਠਾ ਕੇ ਜਲੰਧਰ ਭੇਜਿਆ। ਤੇ ਉਹ ਗੱਡੀ ਪਰੇ ਹਾਲੇ ਕਰਾ ਰਿਹਾ ਸੀ, ਪਿੱਛੋਂ ਟ੍ਰੈਫਿਕ ਸਲੋ ਆ ਰਿਹਾ ਸੀ। ਉਹ ਗੱਡੀ ਮੋਹਲੀ ਪਲਟਣਾ ਡਿਵਾਈਡਰ ਨਾਲ, ਪਿੱਛੋਂ ਸਲੋ ਆ ਰਿਹਾ ਸੀ। ਤਕਰੀਬਨ ਜਿੱਥੇ ਗੱਡੀ ਇਹ ਪਹਿਲਾਂ ਐਕਸੀਡੈਂਟ ਪਲਟੀ ਸੀ, ਉਹ ਤੋਂ 200, 300 ਮੀਟਰ, 400 ਮੀਟਰ ਤੇ ਪਿੱਛੇ ਸਲੋ ਟ੍ਰੈਫਿਕ ਚੱਲ ਰਿਹਾ ਸੀ। ਉਹ ਜਦੋਂ ਸਲੋ ਚੱਲ ਰਿਹਾ ਸੀ ਤੇ ਪਿੱਛੇ ਅਸੀਂ ਦੇਖਿਆ ਤੇ ਧੂੰਆਂ ਨਿਕਲ ਰਿਹਾ, ਜਾਂ ਮੌਕੇ ਨਾਲ ਗਏ ਤਾਂ ਦੋ ਕਾਰਾਂ ਨੂੰ ਆਪਸ ਵਿੱਚ ਹੀ ਟਕਰਾਉਣ ਨਾਲ।
ਇਹ ਗੱਡੀਆਂ ਆਪਸ 'ਚ ਟਕਰਾਈਆਂ, ਜਿਹੜਾ ਅੱਗੇ ਟਰੱਕ ਹੈ ਜਾਂ ਉਹਦੇ 'ਚ ਟਕਰਾਈਆਂ?
ਅੱਗ ਲੱਗ ਗਈ। ਨਹੀਂ, ਆਪਸ ਵਿੱਚ ਹੀ ਇਹ ਟਕਰਾ ਗਈਆਂ, ਕਿਉਂਕਿ ਉਹ ਮੋਹਰੇ ਕਾਰ ਨਾਲ ਅਸੀਂ ਪਰੇ ਕਰਾ ਰਹੇ ਸੀ, ਇਹ ਦੋ ਲਾਈਨਾਂ ਉੱਥੇ ਇੱਕ ਲਾਈਨ ਚੱਲ ਰਹੀ ਸੀ, ਉਹ ਅਸੀਂ ਕੋਨ ਲਾ ਕੇ ਸਾਰੇ ਉਹਨੂੰ ਸਲੋ ਚੱਲ ਰਿਹਾ ਸੀ, ਤਾਂ ਇਹ ਪਿੱਛੋਂ ਸਲੋ ਸੀਗਾ, ਫਿਰ ਜਾ ਕੇ ਦੇਖੀਆਂ ਤਾਂ ਦੋਵਾਂ ਕਾਰਾਂ ਨੂੰ ਅੱਗ ਲਾਈ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਵਿੱਚ?
ਫੱਟੜ ਹੋਏ ਸੀ ਬੰਦੇ, ਫਿਰ ਉਹਨਾਂ ਨੂੰ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ ਫਗਵਾੜੇ।
ਸੁਣਨ 'ਚ ਇੱਥੇ ਆ ਰਿਹਾ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਹੈ।
ਨਹੀਂ, ਹਾਲੇ ਕੋਈ ਨਹੀਂ, ਅਸੀਂ ਤਾਂ ਫੱਟੜ ਭੇਜੀ ਦੋ ਵਿਅਕਤੀ ਸਿਵਲ ਹਸਪੀਟਲ ਫਗਵਾੜੇ।
ਕਿੰਨੇ ਵਿਅਕਤੀ ਸੀ ਗੱਡੀਆਂ 'ਚ ਭਾਜੀ?
ਇਹ ਹਾਲੇ ਪਤਾ ਕਰਦੇ, ਜਲੰਧਰ ਦੇ ਸੀ, ਆਪਸ ਵਿੱਚ ਹੀ ਇਹਨਾਂ ਦੀਆਂ ਦੋ ਹੀ ਗੱਡੀਆਂ ਟ.ਕਰਾ ਗਈਆਂ ਟ੍ਰੈਫਿਕ ਸਲੋ ਕਰਕੇ।
ਜਿਹੜਾ ਇੱਕ ਮੋਟਰਸਾਈਕਲ ਵੀ ਸਵਾਰ, ਉੱਥੇ ਮੋਟਰਸਾਈਕਲ ਨੂੰ ਵੀ ਅੱਗ ਲੱਗੀ ਹੈ।
ਹਾਂਜੀ, ਉਹ ਹੁਣ ਦੇਖਦੇ ਹਾਂ, ਪਿੱਛੇ ਮੋਟਰਸਾਈਕਲ ਲੱਗੀ ਅੱਗ ਜੀ, ਤਾਂ ਜਿਹੜੇ ਫੱਟੜ ਸੀ ਉਹਨਾਂ ਨੂੰ ਮੌਕੇ ਨਾਲ ਅਸੀਂ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ।
ਸਿਵਲ ਹਸਪੀਟਲ ਫਗਵਾੜਾ ਜਾਂ ਸਿਵਲ ਹਸਪੀਟਲ ਜਲੰਧਰ ਜੀ?
ਤੇ ਫਗਵਾੜਾ ਜੀ। ਤੇ ਉਹ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਫਗਵਾੜੇ ਤੋਂ ਕੰਟਰੋਲ ਫੋਨ ਕਰਕੇ ਮੰਗਾਈ, ਤਾਂ ਕਾਰਾਂ ਦੀ ਅੱਗ ਬੁਝਾਈ। ਜਿਹੜਾ ਤੀਜਾ ਟਰੱਕ ਸੀਗਾ ਤੇ ਉਹਦੇ ਟਾਇਰਾਂ ਨੂੰ ਵੀ ਲੱਗ ਗਈ ਸੀ, ਤਾਂ ਉਹ ਵੀ ਬੁਝਾਈ, ਤੇ ਬਾਕੀ ਟ੍ਰੈਫਿਕ ਨੂੰ ਹੁਣ ਕੰਟਰੋਲ ਕੀਤਾ ਜੀ।
ਮੌਕੇ ਤੇ ਭਾਜੀ ਫਾਇਰ ਬ੍ਰਿਗੇਡ ਆ ਗਈ ਹੈ ਜੀ?
ਮੌਕੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਜੀ, ਐਂਬੂਲੈਂਸ ਵੀ ਆ ਗਈ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ? ਕੀ ਕਾਰਨ ਕੀ ਹੋ ਸਕਦਾ ਲੜਾਈ ਉਹਦੀ ਅੱਗ ਲੱਗ?
ਇਹ ਕਾਰਨ ਇਹੀ ਆ ਜੀ, ਇਹ ਟ੍ਰੈਫਿਕ ਸਲੋ ਚੱਲ ਰਹੀ ਸੀ, ਉਹ ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ ਸੀ, ਯਾਨੀ ਕਿ ਮੂਹਰੇ ਸਲੋ ਸੀ ਪਿੱਛੋਂ, ਤੇ ਉਹ ਆ ਪਿੱਛੇ ਟ.ਕਰਾ ਗਈਆਂ। ਜਿੱਥੇ ਅਸੀਂ ਖੜੇ ਸੀ ਉਹ ਤੋਂ 400-500 ਮੀਟਰ ਤੇ ਪਿੱਛੇ ਟ.ਕਰਾ ਗਈਆਂ। ਅਸੀਂ ਫਿਰ ਲਾਪਤਾ ਦੇਖੀਆਂ, ਮੌਕੇ ਨਾਲ ਪਹੁੰਚੇ, ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਫਗਵਾੜੇ ਭੇਜਿਆ ਜੀ। ਇਹ ਅਚਾਨਕ ਆਪਸ ਵਿੱਚ ਹੀ ਟ.ਕਰਾ ਗਈਆਂ ਕਿ ਇਹਦੇ ਵਿੱਚ ਆਹ ਦੋ ਕਾਰਾਂ ਸੀ, ਦੋ ਕਾਰਾਂ ਦਾ ਨੁਕਸਾਨ ਹੋਇਆ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।